ਮੈਂ ਲਛਮਣ ਸਿੰਘ, ਚੌਂਕੀਦਾਰ, ਪਿੰਡ ਡੱਲੇ ਤੋਂ। ਅਸੀਂ ਸਰਕਾਰ ਅੱਗੇ ਬਹੁਤ ਬਹੁਤ ਵਾਰ ਮੰਗ ਪੱਤਰ ਦਿੱਤੇ, ਪਰ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਪੰਜਾਬ ਕੈਸ਼ੀਅਰ ਪ੍ਰਧਾਨ ਲਛਮਣ ਸਿੰਘ। ਪਰ ਇਹਨਾਂ ਸਰਕਾਰਾਂ ਨੇ ਸਾਡਾ ਕਦੇ ਵੀ ਕੁਛ ਨਹੀਂ ਸੋਚਿਆ। ਹਰ ਇੱਕ ਬੰਦੇ ਨੂੰ ਇਹ ਜਦੋਂ ਵੋਟਾਂ ਪੈਂਦੀਆਂ, ਵੋਟਾਂ ਪਾਉਣ ਵਾਲੇ ਮੁਲਾਜ਼ਮ ਜਾਂਦੇ ਆ, ਹਰ ਇੱਕ ਬੰਦੇ ਨੂੰ ਦਿਹਾੜੀ ਦਿੰਦੇ ਆ, ਖਰਚਾ ਦਿੰਦੇ ਆ, ਪਰ ਅੱਜ ਤੱਕ ਮੈਨੂੰ ਪੰਤਾਲੀ ਸਾਲ ਹੋ ਗਏ, ਸੰਨ ਅਠੱਤਰ ਤੋਂ ਲਾ ਕੇ ਮੈਂ ਚੌਂਕੀਦਾਰਾ ਕਰਦਾ, ਪਰ ਸਾਨੂੰ ਕਿਤੇ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਇੱਕ ਗੱਲ ਇਹ ਜਾਣਦੇ ਆ, ਜਿਹੜੇ ਮੁਲਾਜ਼ਮ ਜਾਂਦੇ ਆ, ਲੈ ਵੀ ਮੰਜੇ ਬਿਸਤਰੇ ਲੈ ਕੇ ਆਓ, ਗੱਦੇ ਲੈ ਕੇ ਆਓ ਜਾਂ ਮ, ਰੋਟੀ ਜਿਹੜੀ ਆ ਉਹ ਗਰਮ ਲੈ ਕੇ ਆਓ। ਪਰ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਚੌਂਕੀਦਾਰ ਨੂੰ ਵੀ ਕੁਛ ਦਿਓ। ਇਹ ਚੌਂਕੀਦਾਰ ਨੂੰ ਕੁਛ ਨਹੀਂ ਦਿੰਦੇ। ਇਹਨਾਂ ਦੇ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਤਨਖਾਹ ਜਾਂ ਤਾਂ ਚੌਥੇ ਦਰਜੇ ਦੀ ਦਿੱਤੀ ਜਾਵੇ ਤੇ ਨਹੀਂ ਫਿਰ ਚੌਥੇ ਦਰਜੇ ਦੇ ਵਿੱਚ ਸਾਨੂੰ ਪੱਕੇ ਕੀਤੇ ਜਾਣ।